ਸੰਬਰਾਲਾ ਦੇ ਨਜ਼ਦੀਕ ਪਿੰਡ ਬਰਦਾਲਾ ਨੇੜੇ ਸਕੂਟੀ ਸਵਾਰ ਮਾਤੀ ਨੂੰ ਪਿੱਛੇ ਤੋਂ ਆਰੇ ਟਰੱਕ ਨੇ ਟੱਕਰ ਮਾਰ ਕੇ ਆਪਣੀ ਚਪੇੜ ਦੇ ਵਿੱਚ ਲੈ ਲਿਆ ਜਿਸ ਵਿੱਚ ਮਾਤ ਦੀ ਮੌਤ ਹੋ ਗਈ ਤੇ 9 ਸਾਲ ਦੀ ਬੱਚੀ ਪੂਰੀ ਤਰ੍ਹਾਂ ਜ਼ਖਮੀ ਹੋ ਗਈ ਮ੍ਰਿਤਕ ਦੀ ਪਛਾਣ RAMJEET KOR ਵਾਸੀ ਕਰਤਾਰਨਗਰ ਖੰਨਾ ਦੇ ਜ਼ਖਮੀ ਦੀ ਪਛਾਣ Srishti KOR ਹੋਈ ਟਰੱਕ ਚਾਲਕ ਮੌਕੇ ਤੇ ਫਰਾਰ ਹੋ ਗਿਆ ਟੱਕਰ ਇੰਨੀ ਭਿਆਨਕ ਸੀ ਕਿ ਟਰੱਕ ਨੇ ਸਕੂਟੀ ਨੂੰ ਟੱਕਰ ਮਾਰਨ ਤੋਂ ਬਾਅਦ ਮਾਤ ਤੇ ਧੀ ਦੇ ਉੱਪਰ ਟਰੱਕ ਵਿਚੜਾ ਦਿੱਤਾ ਕਟਨਾ ਦੀ ਸੂਚਨਾ ਮਿਲਦੇ ਹੀ ਬਰਦਾਲਾ ਪੁਲਿਸ ਮੌਕੇ ਤੇ ਪਹੁੰਚੀ ਤੇ ਜਾਂਚ ਦੇ ਵਿੱਚ ਜੁਟ ਗਈ। ਕੀ ਨਾਮ ਤੁਹਾਡਾ ਮੇਰਾ ਨਾਮ ਜਗਜੀਤ ਸਿੰਘ ਕੋਲ ਨਰੋਜੀ ਕੀ ਮਾਮਲਾ ਹੋਇਆ ਇਹ ਮੇਰੇ ਭਤੀਜੇ ਨੂੰ ਸੀਜੀ ਗੁਰਦੁਆਰਾ ਕਟਾਣਾ ਦੇਖਸਰ ਸਾਹਿਬ ਕਟਾਣਾ ਸਾਹਿਬ ਤੋਂ ਮੱਥਾ ਟੇਕ ਕੇ ਜਾ ਰਹੀ ਸੀ ਖਨਨ ਅੱਲਾ ਹੈ ਸਾਡੇ ਪਿੰਡੇ ਰਹੇ ਸੀ ਮਹੀਨੇ ਤੋਂ ਇਹਨਾਂ ਨੇ ਸ਼ਿਫਟ ਕਰ ਲਿਆ ਸੀ ਖੰਨੇ ਰਣਾ ਤੇ ਬਰਧਾਲਾ ਦੇ ਵਿੱਚੇ ਬਰਧਾਲਾ ਪਿੰਡ ਦੇ ਵਿੱਚੇ ਕਿਸੇ ਟਰੱਕ ਦੇ ਨਾਲ ਬਹੁਤ ਬੁਰਾ ਐਕਸੀਡੈਂਟ ਹੋਇਆ ਇਹਨਾਂ ਦੇ ਨਾਲ ਇਹਨਾਂ ਦੀ ਛੋਟੀ ਬੇਟੀ ਵੀ ਸੀ ਇਹਨੇ ਮੌਤ ਸਤਾ ਲੱਗੀਆਂ ਉਹਨੂੰ ਪਹਿਲਾਂ ਇਥੋਂ ਸਿਵਲ ਹਸਪਤਾਲ ਖੰਨਾ ਲਗੇ ਤੇ ਹੁਣ ਸਾਨੂੰ ਇਨਫੋਰਮੇਸ਼ਨ ਮਿਲੀ ਆ ਵੀ ਸਿਵਲ ਹਸਪਤਾਲ ਖੰਨਾ ਤੋਂ 32 ਸੈਕਟਰ ਚੰਡੀਗੜ੍ਹ ਰੈਫਰ ਕਰ ਰਹੇ ਹੈਗੇ ਤੇ ਰਾਜ਼ਮੀਤ ਕੌਰ ਦੀ লাশ ਇੱਥੇ ਸਿਵਲ ਹਸਪਤਾਲ ਸੰਰਾਲਾ ਦੇ ਵਿੱਚ ਮਾਰਚਰੀ ਦੇ ਵਿੱਚ ਗੋਲਡ ਖਾਂਤੀ ਗਈ ਆ ਕੱਲ ਨੂੰ ਸ਼ਾਇਦ ਇਹਨਾਂ ਦਾ ਪੋਸਟ ਮਾਰਟਮ ਹੋ ਕੇ ਅਸੀਂ ਸੰਸਕਾਰ ਕਰਾਂਗੇ ਤੇ ਮੈਂ ਪੁਲਿਸ ਪ੍ਰਸ਼ਾਸਨ ਨੂੰ ਹੱਥ ਬਨ ਕੇ ਬੇਨਤੀ ਕਰਦਾ ਇਹ ਸਾਡੇ ਘਰ ਦਾ ਮੈਂਬਰ ਚਲੇ ਗਿਆ ਛੋਟੇ ਛੋਟੇ ਬੱਚੇ ਨੇ ਦੁੱਖਾਂ ਦਾ ਪਹਾੜ ਟੁੱਟ ਗਿਆ ਇਹ ਜਿਹੜੀਆਂ ਸਾਡੀਆਂ ਮੌਤ ਮੌਤ ਖਾਣੀਆਂ ਸੜਕਾਂ ਨੇ ਗਵਰਨਮੈਂਟ ਇਹਨਾਂ ਦਾ ਇਲਾਜ ਕਰੇ ਸਾਡੇ ਡਰਾਈਵਰਾਂ ਨੂੰ ਚੰਗੀ ਤਰ੍ਹਾਂ ਗੱਡੀਆਂ ਡਰਾਈਵ ਕਰਨ ਦੀ ਸਿਖਲਾਈ ਦਿੱਤੀ ਜਾਵੇ ਇਹਨਾਂ ਦੇ ਸਕੂਲ ਖੋਲੇ ਜਾਣ ਇਹਨਾਂ ਨੂੰ ਸਿਖਲਾਈ ਕਰਵਾਇਆ ਜਾਵੇ ਕਿਉਂਕਿ ਇਹਨਾਂ ਨੂੰ ਕਿਸੇ ਵੀ ਸੜਕ ਦੇ ਰੂਲ ਤੇ ਨਿਯਮ ਦਾ ਪਤਾ ਹੀ ਨਹੀਂ ਹੈ ਇੱਕ ਨਸ਼ਿਆਂ ਦੇ ਨਾਲ ਜਿਹੜਾ ਵੀ ਕੋਈ ਇਹਨਾਂ ਦੇ ਡਰਗ ਟੈਸਟ ਕੀਤੇ ਜਾਣ ਜਿਹੜਾ ਵੀ ਡਰਾਈਵਰ ਕੋਈ ਨਸ਼ਾ ਕਰਦਾ ਡਰਗ ਟੈਸਟ ਦੇ ਵਿੱਚ ਪਾਇਆ ਗਿਆ ਉਹਦਾ ਲਾਇਸੈਂਸ ਕੈਨਸਲ ਕਰ ਦਿੱਤਾ ਜਾਵੇ। ਇਹ ਹੀ ਮੇਰੀ ਪ੍ਰਸ਼ਾਸਨ ਨੂੰ ਵਰ ਸਰਕਾਰ ਨੂੰ ਇਹਨਾਂ ਦੀ ਉਮਰ ਬਹੁਤ ਘੱਟ ਸੀ। ਛੋਟੀ ਬੱਚੀ ਬੱਚਾ ਇਹਨਾਂ ਦੇ ਕੋਲ ਸਿਰਫ 3.5 ਸਾਲ ਦਾ ਵੱਡੀ ਬੇਟੀ ਇਹਨਾਂ ਕੋਲ 7 ਸਾਲ ਦੀ ਸੀ। ਇਹਨਾਂ ਦੀ ਆਪਣੀ ਉਮਰ ਸਾਰੀ 26 ਸਾਲ ਸੀ। ਕਿੱਥੇ ਤੇ ਰਹਿਣੇ ਆਲੇ ਨੇ ਜੀ? ਪਿੰਡ ਕੋਟ ਲੰਗੂ ਦਾ ਹੈ। ਤਹਿਸੀਲ ਜਿਲ੍ਹਾ ਲੁਧਿਆਣਾ। ਔਰ ਇਹ ਕਿਸ ਚੀਜ਼ ਤੇ ਸੀਗੇ ਜੀ ਇਹ ਐਕਟੀਵਾ ਤੇ ਸੀ ਜੀ ਤੇ ਐਕਸੀਡੈਂਟ ਕਿਸ ਚੀਜ਼ ਨਾਲ ਹੋਇਆ ਜੀ ਅ ਟਰੱਕ ਨਾਲ ਪਤਾ ਲੱਗਿਆ ਬਸੰਗ ਟਰੱਕ ਨਾਲ ਹੋਇਆ ਐਕਸੀਡੈਂਟ ਟਰੱਕ ਡਰਾਈਵਰ ਤੇ ਟਰੱਕ ਨੂੰ ਬਰਦਾਲਾ ਪਲੇਸਟਾਉਂਕੀ ਦੇ ਵਿੱਚੋਂ ਲਾਣੇ ਅ ਗਟੇਨ ਕਰ ਲਿਆ ਸੀ ਤੇ ਸਮਰਾਲੇ ਵੱਲ ਆ ਰਹੇ ਸੀਗੇ ਜੀ ਨਹੀਂ ਜੀ ਖੰਨੇ ਨੂੰ ਜਾ ਰਹੇ ਸੀ ਜੀ ਇਹ ਬੱਚੀ ਦੀ ਬੱਚੀ ਦੀ ਹਾਲਤ ਕਾਫੀ ਨਾਜ਼ੁਕ ਹੈ ਉਸ ਨੂੰ ਵੀ ਉਸੇ ਕਰਕੇ ਸਪ ਹਸਪੀਟਲ ਨੂੰ ਚੰਡੀਗੜ੍ਹ 32 ਐਕਟਰ ਤੇ ਰੈਫਰ ਕੀਤਾ ਹੈ ਬਹੁਤ ਬਜਾਰੇ ਗਰੀਬ ਫੈਮਿਲੀ ਦੇ ਨਾਲ ਜੂਝ ਰਹੇ ਸੀ ਹੁਣ ਪਤਾ ਨਹੀਂ ਕਿ ਬੱਚਿਆਂ ਨੂੰ ਕਿਵੇਂ ਪਾਲੂਗਾ ਇਹਨਾਂ ਦਾ ਫਾਦਰ ਕਿਵੇਂ ਨਹੀਂ ਕਿੰਨੀ ਕਿਉਂ ਉਮਰ ਸੀ ਬੱਚੀ ਦੀ ਉਹ ਬੱਚੀ ਦੀ ਉਮਰ 7.5 ਸਾਲ ਹੈ ਜੀ ਤੇ ਉਸ ਦੀ ਆਪਣੀ ਜਾਨ ਗਵਾਉਣੇ ਵਾਲੇ ਦੀ ਉਮਰ 32 ਸਾਲ ਸੀ ਔਰ ਤੁਹਾਨੂੰ ਤੁਹਾਡੇ ਕੀ ਲੱਗਦੇ ਸੀ ਜੀ ਮੇਰੇ ਭਤੀਜ ਨੂੰ ਸੀ ਮੇਰੇ ਸਕੇ ਬ੍ਰਦਰ ਦਾ ਵਿਚਾਲਲਾ ਲੜਕਾ ਉਸ ਦੀ ਵਾਹ ਸੀ ਠੀਕ ਕੀ ਨਾਮ ਹੈ ਤੁਹਾਡਾ ਸਰ ਮੇਰਾ ਨਾਮ ਕੁਦਰਦ ਸਿੰਘ ਪਿੰਡ ਲੋੜੀਕਲਾ ਹਮ ਪੰਚਾਇਤ ਮੈਂ ਕੀ ਮਾਮਲਾ ਹੋਇਆ ਇਹ ਵੀਰੇ ਮਾਮਲਾ ਹੋਇਆ ਇਹ ਐਕਟਿਵਾ ਤੇ ਜਾ ਰਹੇ ਸੀਗੇ ਇਹਨਾਂ ਨੇ ਨਾ ਟਰੱਕ ਦੇ ਥੱਲੇ ਆ ਕੇ ਇਹਨਾਂ ਦੀ ਅਚਾਨਕ ਮੌਤ ਹੋ ਚੁੱਕੀ ਹੈ ਕਿੰਨੇ ਜਣੇ ਸੀਗੇ ਜੀ ਇਹ ਦੋ ਜਣੇ ਸੀਗੇ ਹਮ ਇਹ ਕਹਿੰਦਾ ਜੀ ਬੇਟੀ ਤੇ ਇਹ ਇਹਨਾਂ ਇੱਕ ਆਪ ਆਪ ਸੀਗੇ ਕਿੰਨੇ ਕਜੇ ਹੋਇਆ ਹਸਾ ਇਹ ਹੋ ਗਿਆ ਕਿ ਤਕਰੀਬ ਨੂੰ ਘੰਟਾ ਹੋ ਗਿਆ ਜੀ ਹਾਂਜੀ ਇਹ ਹੋਇਆ ਐਗਜ਼ੈਕਟ ਕਿੱਥੇ ਹੋਇਆ ਵਾ ਇਹ ਆਪਣੇ ਵਰਧਾਵਾ ਪੁਲਤਾਂ ਕੀ ਪਾਰ ਕਰਕੇ ਬਜਾਜ ਏਜੰਸੀ ਦੇ ਖੰਬੜੀ ਇਹ ਕਿੱਧਰੋਂ ਆ ਰਹੇ ਸੀਗੇ ਇਹ ਕਿੱਧਰ ਨੂੰ ਜਾ ਰਹੇ ਸੀਗੇ ਇਹ ਆਪਣੇ ਸਮਾਰੇਵੋਂ ਤੋਂ ਆ ਰਹੇ ਸੀਗੇ ਖੰਨੇ ਨੂੰ ਜਾ ਰਹੇ ਸੀਗੇ ਹੂੰ ਕੀ ਲੱਗਦਾ ਕਿਹਦੀ ਗਲਤੀ ਹੋ ਗਲਤੀ ਵੀਰੇ ਤੁੰਸੀ ਦਾ ਸਮਾਂ ਕੋਲ ਨਹੀਂ ਸੀਗਾ ਹੂੰ ਆਪਾਂ ਨਾ ਗਲਤੀ ਲੈਡੀਜ਼ ਕਰ ਸਕਦੇ ਆਂ ਆਪਾਂ ਡਰਾਈਵਰ ਦੀ ਕਰ ਸਕਦੇ ਆਂ ਜੀ ਹਾਂਜੀ ਔਰ ਕਿੰਨੀ ਕਿੰਨੀ ਕੀ ਉਮਰ ਪਤਾ ਲੱਗੇ ਕਿੱਥੇ ਦੇ ਰਹਿਣੇ ਵਾਲੇ ਨੇ ਉਹ ਤਾਂ ਵੇ ਇਹਨਾਂ ਨੂੰ ਕੁੰਮਕਲਾ ਦੇ ਦੱਸ ਰਹੇ ਨੇ ਵੀ ਰਹਿਣ ਵਾਲੇ ਨੇ ਸ਼ਿਫਟ ਹੋ ਰਹੀ ਕਿ ਖੰਨੇ ਉਮਰ ਇਹਨਾਂ ਦੀ ਹੈਗੀ 32 ਸਾਲ ਇਹਨਾਂ ਦੇ ਡਾਕਟਰ ਹੀ ਆ ਬੇਟੀ ਦੀ ਉਮਰ ਸੀਗੀ 7 ਸਾਲ ਦੀ ਜੀ ਹਾਂਜੀ ਬੇਟੀ ਦੇ ਹਾਲਾਤ ਕਿਦਾਂ ਦੇ ਨੇ ਬੇਟੀ ਦੇ ਹਾਲਾਤ ਵੀ ਨਾਜੁਕ ਨੇ ਉਹਨਾਂ ਨੇ ਲੱਤਾਂ ਦੇ ਉੱਪਰ ਹੀ ਟਾਇਰ ਲੰਘੂ ਕਿਾਈ ਉਹਨਾਂ ਨੂੰ 32 ਰੈਫਰ ਕਰ ਦਿੱਤਾ ਜੀ ਹਾਂਜੀ ਤੁਹਾਡਾ ਨਾਮ ਕੀ ਮੇਰਾ ਨਾਮ ਡਾਕਟਰ ਦਵਲਦੀ ਕੱਲ ਗ੍ਰੋਅ ਐਕਸੀਡੈਂਟ ਆਇਆ ਕਿਹੜਾ ਪੇਸ਼ੈਂਟ ਸੀ ਕਿਸ ਤਰ੍ਹਾਂ ਦਾ ਸੀ ਸਾਡੇ ਕੋਲ ਹੀ ਕੱਲ 4 ਵਜੇ ਦੇ ਕਰੀਬ ਇੱਕ ਰੋਡ ਐਕਸੀਡੈਂਟ ਨਾਲ ਆਇਆ ਸੀਗਾ ਉਦੋਂ ਪੇਸ਼ੈਂਟ ਸੀਗਾ ਜਿਹੜਾ ਐਮਬੂਲੈਂਸ ਲੈ ਕੇ ਆਈ ਸੀ ਉਹਨੂੰ ਉਸ ਟਾਈਮ ਉਹ ਅਨਨੋਨ ਸੀਗਾ ਬਾਅਦ ਵਿੱਚ ਉਹ ਪੇਸ਼ੈਂਟ ਸਾਡੇ ਕੋਲ ਬਲੌਡ ਡੈਡ ਹੀ ਆਇਆ ਸੀਗਾ ਬਾਅਦ ਵਿੱਚ ਉਹ ਆਇਡੈਂਟੀਫਾਈ ਹੋ ਗਈ ਸੀ ਐਜ਼ ਅ ਰਾਜਮੀਤ ਵਾਈਫ ਆਫ ਗੁਰਜੋਤ ਸਿੰਘ 34 ইয়ার ਫੀਮੇਲ ਆ ਤੇ ਰਹਿਣ ਵਾਲੀ ਉਹ ਹੁਮਕਲਾ ਦੀ ਹੈ ਹੁਮਕਲਾ ਜੀ ਨਮੋ ਖੁਇਆ ਦਿੱਸਤ ਅਕਸੀਡੈਂਟ ਜੋ ਫਰਸਟ ਇਨਫੋਰਮੇਸ਼ਨ ਸਾਨੂੰ ਪੁਲਿਸ ਵੱਲੋਂ ਦਿੱਤੀ ਗਈ ਸੀ ਉਹਦੇ ਹਿਸਾਬ ਨਾਲ ਉਹ ਹੋਰ ਆਰਐਸਏ ਸੀਗਾ ਰੋਡਸਾਈਡ ਐਕਸੀਡੈਂਟ ਤੇ ਹੈਡ ਇੰਜਰੀ ਬਾਕੀ ਪੋਸਟ ਮਾਰਟਮ ਤੋਂ ਬਾਅਦ ਸੀ ਸਾਰਾ ਦਸਤਾਵੇਜ਼ ਸਹੀ ਪਤਾ ਵੀ ਨਾਲ ਬੱਚਾ ਵੀ ਸੀ ਉਹ ਬੱਚਾ ਰਕ ਦਿੱਤਾ ਜੀ ਉਹ ਸਾਡੇ ਕੋਲ ਨਹੀਂ ਆਇਆ ਸੀਗਾ ਬਟ ਉਹਨਾਂ ਦੇ ਦੱਸਣ ਦੇ ਮੁਤਾਬਿਕ ਇੱਕ 3 ਸਾਲ ਦੀ ਬੱਚੀ ਸੀ ਉਹ ਬੱਚਾ ਸਾਡੇ ਕੋਲ ਨਹੀਂ ਆਈ ਸੀ ਜੀ